ਮਹਿਜ਼ 8 ਕਿਲੋਮੀਟਰ ਦੂਰ ਪੈਂਦੇ ਕਈ ਪਿੰਡਾਂ ਦੀ ਪੰਚਾਇਤਾਂ ਨੇ ਇਸ ਵਾਰ ਚੋਣਾਂ ਦੇ ਬਾਈਕਾਟ ਦਾ ਐਲਾਨ ਕੀਤਾ ਹੈ। ਆਖਿਰ ਚੋਣਾਂ ਦੇ ਹੱਕ ਦੇ ਵਿੱਚ ਅਧਿਕਾਰ ਤਾਂ ਸਭ ਨੂੰ ਹੈ, ਪਰ ਉੱਥੇ ਦੇ ਬਾਸ਼ਿੰਦਿਆਂ ਨੇ ਅਜਿਹਾ ਕਦਮ ਕਿਉਂ ਚੁੱਕਿਆ, ਕਾਰਨ ਕੀ ਨੇ, ਵਜ੍ਹਾ ਕੀ ਹੈ? ਤਮਾਮ ਇਹ ਸਭ ਜਾਣਨ ਦੇ ਲਈ ਅਸੀਂ ਜਦੋਂ ਗਰਾਊਂਡ ਜ਼ੀਰੋ ਤੇ ਗਏ ਤਾਂ ਅਸੀਂ ਵੀ ਹੈਰਾਨ ਰਹਿ ਗਏ, ਕਿਉਂਕਿ ਪਿੰਡ ਵਾਸੀਆਂ ਦੀ ਮੰਗ ਵਾਕਈ ਵਾਜਬ ਹੈ। ਪਰ ਜ਼ੀ ਮੀਡੀਆ ਦੀ ਅਪੀਲ ਹੈ ਕਿ ਭਾਵੇਂ ਨੋਟਾ ਦਾ ਬਟਨ ਦਬਾਓ, ਪਰ ਆਪਣੀ ਵੋਟ ਦਾ ਭੁਗਤਾਨ ਜ਼ਰੂਰ ਕੀਤਾ ਜਾਵੇ।
ਵੋਟ ਦਾ ਅਧਿਕਾਰ ਸੰਵਿਧਾਨ ਤੋਂ ਦੇਸ਼ ਦੇ ਲੋਕਾਂ ਨੂੰ ਮਿਲਿਆ ਹੈਗਾ, ਪਰ ਜੇ ਸਰਕਾਰਾਂ ਕੰਮ ਨਹੀਂ ਕਰਦੀਆਂ ਤਾਂ ਲੋਕ ਦੁਖੀ ਹੋ ਕੇ ਉਸ ਅਧਿਕਾਰ ਨੂੰ ਨਾ ਵਰਤਣ ਦੀ ਚੇਤਾਵਨੀ ਦਿੰਦੇ ਆ। ਅਸੀਂ ਆਏ ਹਾਂ ਅੱਜ ਮਾਜਰੀਆਂ ਪਿੰਡ ਨੇ, ਜਿਹੜੇ ਕਿ ਹਿਮਾਚਲ ਤੇ ਹਰਿਆਣਾ ਦੀ ਹੱਦ ਦੇ ਉੱਪਰ ਵਸੇ ਹੋਏ ਪਿੰਡ ਨੇ, ਮੋਹਾਲੀ ਜ਼ਿਲ੍ਹੇ ਦੇ ਪਿੰਡ ਨੇ। ਚੰਡੀਗੜ੍ਹ ਤੋਂ ਤਕਰੀਬਨ 20 ਕਿਲੋਮੀਟਰ ਦੂਰੀ ਦੇ ਉੱਪਰ ਇਹ ਪਿੰਡ ਜਿਹੜੇ ਮੌਜੂਦ ਨੇ। ਪੰਜ ਪਿੰਡ ਨੇ ਜਿਨ੍ਹਾਂ ਦੇ ਵਿੱਚ ਆਪਾਂ ਕਹੀਏ ਜੈਂਤੀ ਮਾਜਰੀ ਹੈਗਾ, ਗੂੜਾ ਹੈਗਾ, ਕਸੌਲੀ ਹੈਗਾ ਆ, ਕਰੌਂਦੇ ਵਾਲਾ ਹੈਗਾ ਆ, ਉਹਦੇ ਨਾਲ ਬਘਿੰਡੀ ਪਿੰਡ। ਇਹ ਪੰਜ ਪਿੰਡ ਹੈ। ਇਹ ਪੰਜ ਪਿੰਡਾਂ ਦੇ ਲੋਕਾਂ ਨੇ, ਪੰਜ ਪਿੰਡਾਂ ਦੀਆਂ ਪੰਚਾਇਤਾਂ ਨੇ ਇਹ ਐਲਾਨ ਕੀਤਾ ਕਿ ਅਸੀਂ ਇਸ ਵਾਰ ਦੇ ਲੋਕ ਸਭਾ ਚੋਣਾਂ ਵਿੱਚ ਅਸੀਂ ਵੋਟ ਨਹੀਂ ਪਾਵਾਂਗੇ। ਤੇ ਇੱਕ ਬੋਰਡ ਤੁਹਾਨੂੰ ਦਿਖਾਵਾਂਗੇ, ਬੋਰਡ ਲਗਾਇਆ ਹੋਇਆ, ਇਹ ਲਿਖਿਆ ਹੋਇਆ ਸਾਹਮਣੇ, ਜੈ ਮਾਤਾ ਦੀ ਜੈਂਤੀ ਦੇਵੀ ਦੀ ਜੈ। ਹਲਕਾ ਸ਼੍ਰੀ ਅਨੰਦਪੁਰ ਸਾਹਿਬ ਵਿੱਚ ਪੈਂਦੇ ਕੰਢੀ ਏਰੀਆ ਦੇ ਪੰਜ ਪਿੰਡਾਂ ਨੇ ਕੀਤਾ ਲੋਕ ਸਭਾ ਚੋਣਾਂ ਦਾ ਬਾਈਕਾਟ। ਪਿੰਡ ਕਸੌਲੀ ਸਮੂਹ ਨਗਰ ਪੰਚਾਇਤ ਹੱਦਬਸਤ ਨੰਬਰ 343 ਦੀ ਮਲਕੀਅਤ ਜ਼ਮੀਨ ਦਾ ਇੰਤਕਾਲ ਨੰਬਰ 2026 ਨੂੰ ਬਹਾਲ ਕੀਤਾ ਜਾਵੇ। ਮੁੱਲਾਂਪੁਰ ਬੈਰੀਅਰ ਤੋਂ ਲੈ ਕੇ ਅੱਗੇ ਹਰਿਆਣਾ ਦੇ ਬਾਰਡਰ ਤੱਕ ਪ੍ਰਧਾਨ ਮੰਤਰੀ ਯੋਜਨਾ ਵਿੱਚ ਸੜਕ ਪਾਈ ਜਾਵੇ ਅਤੇ ਪੁਲ ਲਗਾਏ ਜਾਣ। ਆਵਾਜਾਈ ਬੱਸ ਸਾਧਨਾਂ ਦੀ ਸਮੱਸਿਆ, ਹੈਲਥ ਦੀ ਸਮੱਸਿਆ, ਡਿਸਪੈਂਸਰੀ ਵੱਲੋਂ ਸਮੂਹ ਨਗਰ ਪੰਚਾਇਤ ਪਿੰਡ ਕਸੌਲੀ। ਲੈਟਰ ਲਿਖ ਕੇ ਇਹ ਪਿੰਡਾਂ ਦੇ ਪੰਜੇ ਪਿੰਡਾਂ ਦੇ ਸਰਪੰਚਾਂ ਨੇ, ਲੋਕਾਂ ਨੇ ਇਲੈਕਸ਼ਨ ਕਮਿਸ਼ਨ ਜਿਹੜਾ ਚੀਫ ਇਲੈਕਟੋਰਲ ਆਫੀਸਰ ਨੇ ਪੰਜਾਬ ਦੇ, ਉਹਨਾਂ ਨੂੰ ਵੀ ਦਿੱਤਾ ਹੈਗਾ। ਪਰ ਜੀ ਮੀਡੀਆ ਜਿਹੜਾ ਇੱਕ ਜ਼ਿੰਮੇਵਾਰ ਚੈਨਲ ਹੈ, ਕਿਉਂਕਿ ਇੱਕ ਇੱਕ ਵੋਟ ਦੀ ਕੀਮਤ ਹੈ। ਹਰ ਇੱਕ ਨਾਗਰਿਕ ਨੂੰ ਇੱਕ ਹੀ ਲੋਕਤੰਤਰ ਵਿੱਚ ਆ ਕੇ ਆਪਣੀ ਵੋਟ, ਆਪਣੀ ਸ਼ਮੂਲੀਅਤ ਦਾ ਅਧਿਕਾਰ ਮਿਲਿਆ ਹੋਇਆ। ਇੱਕ ਵੋਟ ਦੀ ਕੀਮਤ ਕਿਆ ਹੈ ਕਿ ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਸਿਰਫ ਇੱਕ ਵੋਟ ਦੇ ਕਾਰਨ ਗਿਰ ਗਈ। ਇਸ ਲਈ ਜੀ ਮੀਡੀਆ ਇਸ ਪਿੰਡ ਦੇ ਵਿੱਚ ਪਹੁੰਚਿਆ ਤਾਂ ਕਿ ਲੋਕਾਂ ਨੂੰ ਸਮਝਾਇਆ ਜਾ ਸਕੇ ਕਿ ਤੁਸੀਂ ਅਗਰ ਬਾਈਕਾਟ ਕਰਨਾ ਹੈਗਾ ਤਾਂ ਲੀਡਰਾਂ ਦਾ ਕਰੋ, ਵੋਟ ਪਾਉਣ ਦਾ ਬਾਈਕਾਟ ਨਾ ਕਰੋ। ਸਾਡੇ ਨਾਲ ਪਿੰਡ ਦੇ ਲੋਕ ਹੈਗੇ ਨੇ, ਸਾਡੇ ਨਾਲ ਇਹ ਐਕਸ ਆਰਮੀ ਅਫਸਰ ਨੇ। ਕੀ ਨਾਂ ਜੀ ਤੁਹਾਡਾ ਜੀ?
ਸੂਬੇਦਾਰ ਆਤਮਾ ਰਾਮ।
ਆਤਮਰਾਮ ਜੀ, ਕਿਉਂ ਇਹ ਫੈਸਲਾ ਲੈਣਾ ਪਿਆ ਹੈਗਾ?
ਸਾਡਾ ਸਰ ਮੇਨ ਮਕਸਦ ਸੀਗਾ ਕਿ 2026 ਜੋ ਇੰਤਕਾਲ ਦਾ ਸਾਡੀ ਜ਼ਮੀਨਾਂ ਦਾ ਮਾਲਕੀ ਕਾ, ਉਹ ਇਹਨਾਂ ਨੇ ਪੰਜਾਬ ਸਰਕਾਰ ਨੇ ਤੋੜਤਾ।
ਅੱਛਾ ਜੀ।
ਤੋੜਤਾ ਸਰ। ਤੋ ਉਸ ਕਰਕੇ ਮੇਨ ਮਕਸਦ ਸਾਡਾ ਯਹੀ ਸੀਗਾ ਕਿ ਸਾਨੂੰ ਇਹ ਦਿੱਕਤ ਆ ਗਈ ਕਿ ਜੇਕਰ ਅਸੀਂ ਕਿਸੇ ਬੱਚੇ ਦਾ ਵਿਆਹ ਕਰਨਾ, ਕੁੜੀ ਦਾ ਵਿਆਹ ਕਰਨਾ, ਤਾਂ ਸਾਨੂੰ ਇੱਕ ਕਨਾਲ ਦੋ ਕਨਾਲ ਵੇਚ ਕੇ ਅਸੀਂ ਆਪਣਾ ਕੁੜੀਆਂ ਦਾ ਬੱਚਿਆਂ ਦਾ ਵਿਆਹ ਕਰ ਸਕਦੇ ਹਾਂ, ਲੇਕਿਨ ਹੁਣ ਸਾਨੂੰ ਨਾ ਫਰਦਾਂ ਮਿਲ ਰਹੀਆਂ, ਨਾ ਸਾਨੂੰ ਸਾਡੀ ਰਜਿਸਟਰੀਆਂ ਹੋ ਰਹੀਆਂ। ਇਸ ਕਰਕੇ ਬੱਚਿਆਂ ਦੀ ਸਮੱਸਿਆ ਸਾਨੂੰ ਜ਼ਿਆਦਾ ਹੋ ਗਈ ਹੈ। ਨੰਬਰ 2, ਜਦੋਂ ਬਰਸਾਤ ਕੇ ਸੀਜ਼ਨ 'ਚ ਸਾਡੇ ਉਰੇ ਤੇ ਮੁੰਡੇ ਦੋਧੀ ਜਾਂ ਫਿਰ ਬੱਚੇ ਸਕੂਲ ਜਾਂਦੇ ਆ, ਜੈਂਤੀ ਮਾਜਰੀ ਜੇ ਨਦੀ ਚੜ੍ਹ ਜਾਂਦੀ ਹੈ, ਜੈਂਤੀ ਮਾਜਰੀ ਰਹਿ ਜਾਂਦੇ ਆ ਔਰ ਉੱਪਰ ਵਾਲੇ ਪਿੰਡਾਂ ਦੇ ਬੱਚੇ ਉੱਪਰ ਨੂੰ ਰਹਿ ਜਾਂਦੇ ਆ, ਨਿਕਲ ਨਹੀਂ ਪਾਉਂਦੇ। ਉਸ ਦਿਨ ਸਕੂਲਾਂ ਦਾ ਉਨਕਾ ਜਾਣਾ ਬੇਕਾਰ ਹੋ ਜਾਂਦਾ, ਜਾਂਦੇ ਜਾ ਨਹੀਂ ਪਾਉਂਦੇ। ਦੋਧੀਆਂ ਦਾ ਦੁੱਧ ਉੱਥੇ ਹੀ ਰੁਕ ਜਾਂਦਾ ਅਤੇ ਫਿਰ ਪਿੰਡ ਵਾਲੇ ਸੋਚਦੇ ਆ, ਦੋਧੀ ਸੋਚਦੇ ਆ, ਭਾਈ ਇਕੱਠੇ ਹੋ ਕੇ ਇਸ ਨੂੰ ਖੀਰ ਬਣਾ ਲਓ, ਪਿੰਡ ਨੂੰ ਖਿਲਾ ਦਿਓ। ਖੇੜੇ ਪਰ ਮੰਦਰ ਪਰ ਮੱਥਾ ਟੇਕ ਕੇ ਖੀਰ ਬਣਾ ਕੇ ਖਿਲਾ ਦਿੰਦੇ। नंबर 2, यहाँ पे कोई आने जाने का साधन नहीं है, ना कोई बस है ना कुछ है। अपने अपने बाइक पर या कहीं किसी के पीछे बैठ करके बच्चे चले जाते हैं। ਜੇਕਰ ਕਿਸੇ ਲੜਕੀ ਨੂੰ ਜਾਂ ਤੀਵੀਂ ਨੂੰ ਪ੍ਰੈਗਨੈਂਸੀ ਹੈ, ਕਹੀਂ PGI ਜਾਣਾ ਜਾਂ ਅੱਗੇ ਜਾਣਾ ਹੈ, ਉਹਨਾਂ ਨੂੰ ਰਾਤ ਕੇ ਸਮੇਂ ਬਾਰਿਸ਼ ਹੋਈ ਵੀ ਹੋਆ ਤਾਂ ਟਰਾਲੀ 'ਚ ਅਸੀਂ ਮੰਜਾ ਡਾਹ ਕੇ ਟਰਾਲੀ ਨੂੰ ਟਰੈਕਟਰ ਲਾ ਕੇ ਜਦ ਥੋੜ੍ਹੇ ਥੋੜ੍ਹੇ ਪਾਣੀ ਮੈਨੂੰ ਨਿਕਾਲਦੇ ਹਾਂ। ਜੇ ਜ਼ਿਆਦਾ ਪਾਣੀ ਹੋਆ ਤਾਂ ਫਿਰ ਬਹੁਤ ਔਖਾ ਹੋ ਜਾਂਦਾ ਹੈ ਸਰ।
ਕੀ ਲੱਗਦਾ ਜੀ, ਵੋਟ ਪਾਉਂਗੇ ਨਾ ਕੀ?
ਨਹੀਂ ਜੀ, ਵੋਟ ਨਹੀਂ ਪਾਉਣੀ ਜੀ।
ਪਰ ਵੋਟ ਤਾਂ ਪਾਣੀ ਚਾਹੀਦੀ ਹੈ, ਅਧਿਕਾਰ ਮਿਲਿਆ ਵਾ ਆਪਾਂ ਨੂੰ।
ਨਹੀਂ ਮਿਲਿਆ ਤਾਂ ਹੈ, ਸਾਡਾ ਹੋਇਆ ਕੰਮ ਹੀ ਨਹੀਂ ਸਾਡਾ ਕੋਈ ਹੋਇਆ ਜੀ ਪਿੰਡਾਂ 'ਚ ਜੀ।
ਨੋਟਾ ਤੇ ਪਾ ਦਿਓ।
ਹੈ ਜੀ, ਚਲੋ ਦੇਖਦੇ ਸਲਾਹ ਕਰਕੇ ਜੀ ਹੁਣ ਤੁਹਾਨੂੰ।
ਹਾਂਜੀ, ਕੀ ਕਹਿੰਦੇ ਜੀ, ਕੀ ਨਾਂ ਜੀ?
ਸੰਜੀਵ ਕੁਮਾਰ ਜੀ।
ਜੀ, ਇਹ ਤੁਸੀਂ ਬਾਈਕਾਟ ਤਾਂ ਕੀਤਾ, ਬਾਈਕਾਟ ਕਰਨਾ ਚਾਹੀਦਾ, ਪਰ ਜੇ ਬਾਈਕਾਟ ਦੀ ਗੱਲ ਕਰਦੇ ਹਾਂ ਆਪਾਂ, ਪਾਰਟੀਆਂ ਦਾ ਬਾਈਕਾਟ ਕਰੀਏ ਵੀ ਨੋਟਾ ਤੇ ਵੋਟ ਪਾਣੀ, ਕੋਈ ਵੋਟ ਦਾ ਅਧਿਕਾਰ ਸਾਨੂੰ ਮਿਲਿਆ, ਉਹਦਾ ਇਸਤੇਮਾਲ ਕਰਨਾ ਚਾਹੀਦਾ। ਇੱਕ ਇੱਕ ਵੋਟ ਦੀ ਕੀਮਤ ਹੈ, ਕਿਉਂਕਿ ਤੁਸੀਂ ਆਪਣੀ ਵੋਟ ਦੀ ਕੀਮਤ ਨੂੰ ਪਛਾਣੋਗੇ ਤਾਂ ਹੀ ਲੀਡਰ ਨੂੰ ਪਤਾ ਲੱਗੂਗਾ ਵੀ ਸਾਨੂੰ ਵੋਟਾਂ ਪੈਣੀਆਂ ਸੀ, ਕਿੰਨੀਆਂ ਕਿੰਨੀਆਂ ਵੋਟਾਂ ਸੀ ਸਾਰੀ ਤੇ ਪੂਰੀਆਂ।
ਸਰ, ਸਾਡੇ ਅਨੰਦਪੁਰ ਸਾਹਿਬ ਤੋਂ ਹਲਕੇ ਤੋਂ ਖੜੇ ਹੀ ਉਹ ਨੇ। ਸਿੰਗਲਾ ਸਾਹਿਬ PWD ਮੰਤਰੀ ਰਹੇ, ਸਾਡੇ ਕੋਲ ਨਹੀਂ ਲੱਗੇ ਕਾਂਗਰਸ ਦੇ ਟਾਈਮ 'ਚ। ਚੰਦੂ ਮਾਜਰਾ ਜੀ ਰਹੇ, ਪਹਿਲੇ MP ਰਹੇ, ਉਹ ਤੁਹਾਡੇ ਸਾਹਮਣੇ ਦੀ ਕਾਰਵਾਈ। ਹੁਣ ਬੱਚੇ ਸਕੂਲ ਤੋਂ ਕੁੜੀਆਂ ਆ ਰਹੀਆਂ ਜੀ, ਜੈਂਤੀ ਮਾਜਰੀ ਤੋਂ ਆ ਰਹੀਆਂ ਨੇ, ਪੈਦਲ ਆ ਰਹੀਆਂ, ਉਹ ਜਾ ਰਹੀਆਂ ਕੁੜੀਆਂ, ਦੇਖ ਲਓ, ਉਹਦਾ ਵੀ ਵੀਡੀਓ ਬਣਾ ਰਹੇ। ਤੇ ਕਿੰਨੀਆਂ ਸਮੱਸਿਆਵਾਂ ਨੇ ਜੀ ਸਾਨੂੰ। ਸਾਡੀ ਜਿਹੜੀ ਮੇਨ ਜ਼ਮੀਨ ਸੀਗੀ, ਜ਼ਮੀਨ ਬਿਲਕੁਲ ਖਤਮ ਕਰਤੀ ਸਾਡੀ ਜ਼ਮੀਨ ਹੀ ਛੱਡੀ ਸਾਡੇ ਕੋਲ, ਅਸੀਂ ਕੀ ਰਹਿ ਗਏ।
ਡੀ ਸਾਹਿਬ ਨੂੰ ਨਹੀਂ ਮਿਲਿਆ ਕਦੀ?
ਡੀਸੀ ਸਾਹਿਬ ਨੂੰ ਮਿਲੇ ਜੀ, ADC ਸਾਹਿਬ ਕੋਲ ਸਾਡੇ ਇਸੇ ਤਰੀਕਾ ਨਗਰੀਆਂ ਕੇਸ ਪਾਏ ਹੋਏ ਅਸੀਂ ਪਿੰਡ ਵਾਲਿਆਂ ਨੇ, ਕੋਈ ਸੁਣਵਾਈ ਨਹੀਂ ਸਾਡੀ।
ਜੀ ਬਾਈਕਾਟ ਤਾਂ ਹੋ ਜਵੇ, ਪਰ ਬਾਈਕਾਟ ਨਾਲ ਨੋਟਾਂ ਨੂੰ ਵੋਟ ਪੈ ਜਾਵੇ ਤੇ ਨੋਟਾਂ ਨੂੰ ਜੇ ਤੁਸੀਂ ਬਾਈਕਾਟ ਨੂੰ ਪਤਾ, ਉਹਨਾਂ ਨੂੰ ਪਤਾ ਨਹੀਂ ਲੱਗਣਾ ਕਿ ਕਿੰਨੀਆਂ ਵੋਟਾਂ ਪਈਆਂ। ਜਾਂ ਨੋਟਾਂ ਨੂੰ ਤੁਸੀਂ ਵੋਟ ਪਾ ਕੇ ਆਉਂਗੇ, ਉਹਨੂੰ ਪਤਾ ਲੱਗੂਗਾ ਕਿ ਸਾਡੀਆਂ ਇੰਨੀਆਂ ਵੋਟਾਂ, ਜੇ ਕੋਈ ਹਾਰੂਗਾ ਉਹਨੂੰ ਪਤਾ ਲੱਗੇਗਾ।
ਨੋਟਾਂ ਦਾ ਤਾਂ ਹੁਣ ਠੀਕ ਹੈ, ਉਦੋਂ ਤੁਹਾਤੋਂ ਪਤਾ ਲੱਗਿਆ ਜੀ, ਸਾਨੂੰ ਨੋਟਾਂ ਬਾਰੇ ਤਾਂ ਨੌਲੇਜ ਨਹੀਂ ਸੀਗੀ ਜੀ। ਜੇ ਸਾਨੂੰ ਹੈਗਾ ਵੀ ਮੰਤਰੀਆਂ ਦਾ ਕੁਛ ਉਹਨਾਂ ਨੂੰ ਪਤਾ ਲੱਗੇ ਵੀ ਇਹਨਾਂ ਨੂੰ ਸਾਡੀ ਲੋੜ ਨਹੀਂ, ਨੋਟਾਂ ਦੇ ਪਾਈ ਆ ਵੀ ਅੱਗੋਂ ਨੋਟਾਂ ਨਾਲ ਅਸੀਂ ਪੁਲ ਬਣਾਉਂਗੇ ਜੀ, ਇਹਨਾਂ ਨੇ ਤਾਂ ਨੋਟ ਦੇਣੇ ਨਹੀਂ ਜੀ ਸਾਨੂੰ।
ਨਹੀਂ, ਨੋਟਾ ਵੋਟ ਥੱਲੇ ਬਟਨ ਹੁੰਦਾ ਹੈ ਜਿਹਦੇ ਵਿੱਚ ਸਾਨੂੰ ਉੱਪਰਲੇ ਵਿੱਚੋਂ ਕੋਈ ਵੀ ਜਿਹੜਾ ਹੈਗਾ ਪਸੰਦ ਨਹੀਂ ਹੈਗਾ।
ਹਾਂ, ਸਮਝ ਗਿਆ ਜੀ, ਠੀਕ ਹੈ ਜੀ। ਔਰ ਸਾਨੂੰ ਬਸ ਨੋਟ ਪਸੰਦ ਆ ਜੀ, ਨੋਟ ਪਸੰਦ ਆ ਵੀ ਉਹ ਆਪਣਾ ਪੁਲ ਤਾਂ ਅਸੀਂ ਨੋਟਾਂ ਨਾਲੇ ਲੱਗੂਗੇ ਜੀ, ਫਿਰ ਪੈਸੇ ਲੱਗੂਗੇ, ਉਹਨਾਂ ਨੇ ਤਾਂ ਕੰਮ ਕਰਨੇ ਨੇ ਜੀ ਵੋਟਾਂ ਦਾ।
ਹਾਂ, ਨੋਟਾ ਪਸੰਦ ਹੈ। ਹਾਂ,
ਅਸੀਂ ਜਦ ਤੋਂ ਦੇਸ਼ ਆਜ਼ਾਦ ਹੋਇਆ ਜੀ, ਜਾਤੇ ਤਾਂ ਕੁਛ ਇੱਥੇ ਹੋਇਆ ਨਹੀਂ ਜੀ। ਠੀਕ ਹੈ ਜੀ, ਅਸੀਂ ਤਾਂ ਬਾਈਕਾਟ ਤਾਂ ਹੀ ਕਰਿਆ ਨਾ ਜੀ ਇਸ ਵਾਰ ਵੀ ਚਲੋ ਜਦ 75 ਸਾਲ ਚ 80 ਚ ਵੋਟ ਪਾ ਕੇ ਕੁਛ ਹੋਇਆ ਨਹੀਂ ਤਾਂ ਬਾਈਕਾਟ ਕਰਕੇ ਕਿਆ ਪਤਾ ਕੁਛ ਬਣ ਜਾਵੇ ਜੀ।
ਤੁਸੀਂ ਆਪਾਂ ਗੱਲ ਕਰਦੇ ਹਾਂ ਵੀ ਨੋਟਾ ਹੈਗਾ, ਨੋਟ ਔਨ ਜਿਹੜਾ ਹੈਗਾ ਨੋਟਾਂ ਦਾ ਜਿਹੜਾ ਪੂਰਾ ਆਪਾਂ ਕਹਿੰਦੇ ਆ, ਉਹ ਜਿਹੜੀ ਨੋਟਾ ਹੁੰਦਾ ਵੀ ਉਹਦੇ ਵਿੱਚ ਅਸੀਂ ਵੋਟ ਨਹੀਂ ਪੈਣੀਗੀ, ਠੀਕ ਹੈ ਨਾ?
ਉਸ ਨੂੰ ਸਾਨੂੰ ਇੱਕ ਦਿੱਕਤ ਆਉਂਦੀ ਹੈ ਸਰ, ਬਾਈ ਦਾ ਮੈਂ ਨੋਟਾਂ ਨੂੰ ਬਟਨ ਦੱਬ ਜਾ, ਇਹਨਾਂ ਨੇ ਦੱਬ ਦਿਆ, ਹੋਰਾਂ ਨੇ ਦੱਬ ਦਿਆ। ਕਈ ਆਦਮੀ ਬੈਡ ਅਨਸਰ ਜਿਹੜੇ ਹੋਣਗੇ ਨਾ, ਉਹ ਉਸ ਆਦਮੀ ਨੂੰ ਵੋਟ ਪਾਉਂਗੇ ਜਿਨ੍ਹਾਂ ਨੇ ਕੰਮ ਨਹੀਂ ਕਰਿਆ।
ਮੈਂ ਕਹਿੰਦਾ ਮੰਨ ਲਿਆ ਵੀ ਤੁਹਾਡੇ 100 ਵੋਟ ਆ, ਉਹਦੇ ਵੋਟ ਕਿੰਨੀ ਹੈ?
350, 375 ਵੋਟ ਹੈ
375 ਵੋਟ ਤੋਂ ਅਗਰ 400 ਵੋਟ ਨੋਟਾਂ ਨੂੰ ਪੈ ਗਈ, 50 ਕਿਸੇ ਹੋਰ ਨੂੰ ਵੀ ਪਾ ਗਿਆ, ਤਾਂ ਲੀਡਰ ਨੂੰ ਪਤਾ ਲੱਗੂਗਾ ਨਾ ਕਿ ਸਾਨੂੰ ਵੋਟ ਨਹੀਂ ਪਈ 400।
ਨਾ। ਫਿਰ ਉਹ 50 ਵੋਟ, ਇੱਕ ਇੱਕ ਵੋਟ ਕੀ ਵੈਲਿਊ ਹੈ। ਜੇਕਰ 50 ਵੋਟਾਂ ਵਾਲਾ ਜੇਕਰ ਜਿੱਤ ਗਿਆ, ਕੰਮ ਉਹਨੇ ਕਰਨਾ ਨਹੀਂ ਹੈ। ਇਸ ਕਰਕੇ ਅਸੀਂ ਫਿਰ ਸਾਰਿਆਂ ਨੇ ਬਾਈਕਾਟ, ਸਾਰੇ ਪੰਜੇ ਪਿੰਡਾਂ ਨੇ
ਨਹੀਂ, ਜੇ ਆਪਾਂ ਪਿੰਡ ਦਾ ਆਪਾਂ ਨੇ ਕਿਹਾ ਵੀ ਅਸੀਂ ਵੋਟ ਪਾਣੀ ਲੀਡਰਾਂ ਨੂੰ, ਤਾਂ ਪਿੰਡ ਤਾਂ ਉਸ ਨਾਲ ਸਹਿਮਤ ਹੋਏਗਾ, ਸਹਿਮਤ ਹੋਏਗਾ ਨਾ।
ਜੀ। ਹਾਂਜੀ, ਸਹਿਮਤ ਹੈ, ਸਹਿਮਤ ਹੈ।
ਪਰ ਜਦੋਂ ਅਸੀਂ ਨੋਟਾਂ ਤੇ ਪਾਣੇ ਆ ਤਾਂ ਸਭ ਨੋਟਾਂ ਤੇ ਪਾਓਗੇ, ਉਹਨੂੰ ਦੱਸ ਦੇਣਾ ਵੀ ਪਤਾ ਲੱਗਣਾ ਸਾਨੂੰ ਵੀ ਕਿਹਨੇ ਕਿੱਥੇ ਵੋਟ ਪਾਈ ਹੈ, ਇਹ ਵੀ ਪਤਾ ਲੱਗਣਾ।
ਨੋਟਾ 'ਚ ਸਰ ਕੁਛ ਆਦਮੀਆਂ ਨੂੰ ਪਤਾ, ਬਾਕੀਆਂ ਨੂੰ ਕੁਛ ਨਹੀਂ ਪਤਾ। ਲੇਡੀਜ਼ ਨੂੰ ਇੰਨੀ ਨੌਲੇਜ ਨਹੀਂ ਹੈ। ਹਾਂ।
ਕੈਮਰਾ ਪਰਸਨ ਪ੍ਰਮੋਦ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ।